ਜੀ ਇਹ ਨਾ ਆਪਣੇ ਆ ਦੇਖੋ ਗਮਲੇ ਜਮ੍ਹਾਂ ਨਾ ਟੁੱਟ ਗਏ ਸੀਗੇ। ਇਹ ਹਲਕੇ ਹੁੰਦੇ ਜਿੱਦਾਂ ਤਾਂ ਜਲਦੀ ਟੁੱਟ ਜਾਂਦੇ। ਤੇ ਮੈਂ ਉੱਪਰ ਤਾਂ ਦੂਸਰੇ ਗਮਲੇ ਰੱਖੇ ਹੋਏ ਆ। ਇਹ ਇੱਕ ਵਾਰੀ ਅਸੀਂ ਇੱਥੋਂ ਮਤਲਬ ਆਇਆ ਸੀਗਾ ਭਾਈ ਤਾਂ ਉਹਦੇ ਤੋਂ ਖਰੀਦ ਲਏ ਤੇ ਦੋ ਕੁ ਸਾਲ ਕੱਢ ਗਏ ਉੱਦਾਂ। ਤੇ ਆਹ ਹੁਣ ਮੈਂ ਲੈ ਆਈ ਸੀਗੀ ਬਾਜ਼ਾਰੋਂ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਇਹਨਾਂ ਨੂੰ ਪਾ ਦਾਂਗੇ। ਤੇ ਇਹ ਕਰਦ ਦੀ ਮਦਦ ਦੇ ਨਾਲ ਨਾ ਜਿਵੇਂ ਇਹਨੂੰ ਕੱਟ ਕੇ, ਆਹ ਦੇਖੋ, ਇਹਨੂੰ ਝੱਟ ਹੀ ਕੱਟਿਆ ਜਾਣਾ ਹੈ, ਗਲੇ ਪਏ ਆ। ਤੇ ਇਹ ਸਾਰੇ ਮੈਂ ਕੱਟ ਕੇ ਤੇ ਇਦਾਂ ਹੀ ਸਿੱਧੀ ਮਿੱਟੀ ਇਹਦੇ ਵਿੱਚ ਪਾ ਦੂੰਗੀ। ਤੇ ਆਹ ਦੁਪਹਿਰ ਖਿੜੀ ਹੈ, ਬੜੀ ਸੋਹਣੀ ਖਿੜ। ਆਹ ਦੇਖੋ, ਜਮਾ ਹੈ ਨਾ, ਜਮਾ ਗਲ ਗਏ ਸੀ ਹੁਣ ਵੀ ਦੋ ਸਾਲ ਹੋ ਗਏ ਸੀ। ਜਿੱਦਾਂ ਇਹ ਗਰਮੀ 'ਚ ਪਏ ਰਹਿੰਦੇ ਨਾ, ਇੱਥੇ ਮੈਂ ਗੇਟ ਦੇ ਗਮਲਿਆਂ ਤੇ ਹੀ ਰੱਖੇ, ਗੇਟ ਦੇ ਥਮਲਿਆਂ ਤੇ ਰੱਖੇ ਹੋਏ ਸੀ। ਤੇ ਹੁਣ ਉੱਦਾਂ ਤਾਂ ਲਿਆਉਂਗੀ ਉਹ ਦੂਸਰੇ। ਆ ਦੇਖੋ, ਬਹੁਤ ਗਲ ਜਾਂਦੇ ਨੇ ਫਿਰ ਇਹ ਜਲਦੀ। ਤੇ ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਬਸ ਤੋੜ ਕੇ, ਕੁਛ ਤੋੜਦਾ, ਆ ਦੇਖੋ, ਇਹ ਇਦਾਂ ਸਾਰਾ ਟੁੱਟ ਜੂਗਾ। ਤੇ ਇਦਾਂ ਹੀ ਚੱਕ ਕੇ ਆਪਾਂ ਨਾ ਤੇ ਇਦਾਂ ਹੀ ਸਣੇ ਮਿੱਟੀ ਇਦਾਂ ਹੀ ਇਹਦੇ ਵਿੱਚ ਚੇਂਜ ਕਰ ਦੇਣਾ। ਆ ਦੇਖੋ, ਆ ਸਾਰਾ ਲੱਥ ਗਿਆ ਨਾ। ਤੇ ਇਹ ਆਪਾਂ ਇਦਾਂ ਹੀ ਸਾਰੇ ਲੱਥ ਜਾਣੇ ਆ ਤੇ ਇਹਨਾਂ ਨੂੰ ਚੱਕ ਕੇ ਤੇ ਇਹਦੇ ਵਿੱਚ ਚੇਂਜ ਕਰ ਦੇਣਾ ਤੇ ਪਾਣੀ ਪਾ ਦਾਂਗੇ। ਤੇ ਚਲੋ ਜੀ, ਆਪਾਂ ਇਹਨਾਂ ਸਾਰਿਆਂ ਨੂੰ ਕਰ ਲਈਏ ਤਿਆਰ। ਲਓ ਜੀ, ਇਹ ਆਪਾਂ ਸਾਰਿਆਂ ਨੂੰ ਇੱਧਰ ਗਮਲੇ ਤੇ ਤੋੜ ਜੋ ਟੁੱਟੇ ਹੋਏ ਸੀ, ਤੋੜਨਾ ਕੀ ਸੀ, ਮਤਲਬ ਗਲੇ ਪਏ ਸੀ ਇਹ ਤਾਂ। ਤੇ ਇਹ ਆਪਾਂ ਸਾਰੇ ਕਰਤੇ ਚੇਂਜ। ਤੇ ਉਸੇ ਉਸੇ ਤਰ੍ਹਾਂ ਆਪਾਂ ਬੂਟੇ ਵਿੱਚ, ਮਤਲਬ ਇਹ ਮੈਂ ਜਿਹੜੀ ਉਹ ਵਿੱਚ ਗਾਚੀ ਜਿਹੀ ਸੀ ਉਹ ਨਹੀਂ ਕੱਢੀ ਸੀ, ਉਹਨਾਂ ਦੀ ਘਾੜਤ ਉਵੇਂ ਬਣਾ ਕੇ ਨਾ ਤੇ ਉਵੇਂ ਹੀ ਇਹ ਵਿੱਚ ਫਿੱਟ ਕੀਤੇ ਦੁਬਾਰਾ। ਤੇ ਜਿਵੇਂ ਇਹ ਥੱਲਿਓਂ ਉਹ ਚੌੜੇ ਸੀਗੇ, ਇਹ ਪਤਲੇ ਸੀ, ਇਸ ਕਰਕੇ ਥੱਲਿਓਂ ਮੈਨੂੰ ਕਰਦ ਦੇ ਨਾਲ ਗੋਲ ਗੋਲ ਕਰਨੇ ਪਏ ਤੇ ਮਿੱਟੀ ਨੂੰ ਗੋਲ ਗੋਲ ਕੱਟ ਕੇ ਤੇ ਉਸੇ ਤਰ੍ਹਾਂ ਹੀ ਮੈਂ ਵਿੱਚ ਇਹਨਾਂ ਨੂੰ ਸਿੱਧਾ ਫਿੱਟ ਕਰਤਾ ਤੇ ਇਹ ਬਹੁਤ ਸੋਹਣੇ ਹੋ ਗਏ। ਤੇ ਆਪਾਂ ਹੁਣ ਇਹਨਾਂ ਦੇ ਵਿੱਚ ਪਾਵਾਂਗੇ ਪਾਣੀ ਤੇ ਪਾਣੀ ਪਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਉਸੇ ਤਰ੍ਹਾਂ ਹੀ ਰੱਖ ਦਿਆਂਗੇ। ਗਮਲੇ ਤਾਂ ਮੇਰੇ ਕੋਲ ਉੱਪਰ ਵੀ ਬਹੁਤ ਨੇ, ਮੈਨੂੰ ਨਾ ਗਮਲਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਚਲੋ ਸ਼ੌਂਕ ਹੁੰਦਾ ਹੈ ਨਾ ਆਪਣਾ ਆਪਣਾ। ਤੇ ਇੱਕ ਮੈਂ ਲੈ ਕੇ ਆਈ ਸੀ ਗੋਲ ਗਮਲੇ ਟੰਗਣ ਵਾਸਤੇ, ਤੇ ਉਹ ਵੀ ਕਹਿ ਰਹੇ ਨੇ ਕਿ ਉਹ ਵਿੱਚ ਕੁੰਡੀਆਂ ਨਹੀਂ ਹਜੇ ਪਾਈਆਂ ਹੋਈਆਂ। ਤੇ ਮੈਂ ਕਿਹਾ ਚਲੋ ਕੁੰਡੀਆਂ ਪਵਾ ਕੇ ਇੱਕ ਵਾਰੀ ਪੌੜੀ ਦੇ ਨਾਲ ਆਪਾਂ ਉਹਨਾਂ ਨੂੰ ਟੰਗ ਦਿਆਂਗੇ ਤੇ ਉਹ ਵਿੱਚ ਕੁੰਡੀਆਂ ਪਾ ਕੇ ਤੇ ਫਿਰ ਦੁਬਾਰਾ ਇਹ ਆਪਾਂ ਸਾਰੇ ਕਰ ਲਏ ਨੇ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਲਾ ਦਿੰਨੇ ਆ ਪਾਣੀ। ਲਓ ਜੀ, ਇਹ ਆਪਾਂ ਇਹਨਾਂ ਸਾਰਿਆਂ ਦੇ ਵਿੱਚ ਪਾਤਾ ਪਾਣੀ।
ਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਿਆਂਗੇ ਜਿੱਥੇ ਪਏ ਸੀ ਉੱਥੇ। ਹੋਰ ਪਾ ਦਈਏ। ਇਹ ਥੋੜ੍ਹੀ ਥੋੜ੍ਹੀ, ਓਹੋ, ਥੋੜ੍ਹੀ ਥੋੜ੍ਹੀ ਮਿੱਟੀ ਬੈਠ ਜਾਏਗੀ ਨਾ, ਤਾਂ ਕਰਕੇ ਮਿੱਟੀ ਥੋੜ੍ਹੀ ਜਿਹੀ ਉੱਪਰ ਰੱਖੀ ਹੈ। ਵੈਸੇ ਮਿੱਟੀ ਥੋੜ੍ਹੀ ਜਿਹੀ ਥੱਲੇ ਰੱਖੀ ਦੀ, ਪਰ ਇਹ ਮਿੱਟੀ ਜਿਵੇਂ ਹੁਣ ਵਿੱਚ ਸੱਜਰੀ ਪਾਈ ਨਾ, ਉਹ ਦੇਖੋ ਵਿੱਚ ਜਿਵੇਂ ਘਰਾਲ ਜਿਹੀ ਪੈ ਗਈ, ਤੇ ਇਹ ਮਤਲਬ ਮਿੱਟੀ ਬੈਠ ਜਾਏਗੀ। ਇੱਧਰ ਆਪਾਂ ਪਾਤੀਆਂ ਸੰਗਲੀਆਂ, ਤੇ ਮੈਂ ਬਾਹਰ ਕੰਮ ਕਰ ਰਹੀ ਸੀ ਤੇ ਮੇਰੀ ਬੇਟੀ ਕਹਿੰਦੀ, ਲੈ ਮੰਮਾ, ਮੈਂ ਪਾ ਕੇ ਦਿੰਦੀ ਹਾਂ ਸੰਗਲੀਆਂ। ਤੇ ਇਹ ਪਾਤੀਆਂ, ਤੇ ਇਹਨਾਂ ਦੇ ਵਿੱਚ ਹੁਣ ਆਪਾਂ ਜਿੱਦਾਂ ਆਹ ਕੁੰਡੀ ਆ ਨਾ, ਤੇ ਇਹ ਮਤਲਬ ਵਿੱਚ ਆਪਾਂ ਨੂੰ ਤਾਰ ਅੜਾਉਣੀ ਪਊਗੀ। ਜੇ ਆਪਾਂ ਥੋੜ੍ਹੀ ਜਿਹੀ ਇਹਨੂੰ ਲੰਬੀ ਕਰਾਂਗੇ ਨਾ, ਤਾਰ ਤਾਂ ਆਪਾਂ ਨੂੰ ਅੜਾਉਣੀ ਪਊਗੀ। ਤੇ ਇਹ ਚਾਰੇ ਪਾ ਕੇ ਨਾ ਤੇ ਕਰ ਦਿੱਤੀਆਂ ਨੇ ਤਿਆਰ, ਤੇ ਉੱਧਰ ਆਪਾਂ ਭਰ ਦਿੱਤੇ ਨੇ ਗਮਲੇ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਗਮਲੇ ਮੈਂ ਬਿਲਕੁਲ ਤਿਆਰ ਕਰਕੇ, ਤੇ ਆ ਇੱਧਰ ਮਤਲਬ ਇੱਥੇ ਹੀ ਪਏ ਹੋਏ ਸੀਗੇ ਤੇ ਇੱਥੇ ਮੈਂ ਦੁਬਾਰਾ ਰੱਖ ਦਿੱਤੇ ਆ। ਤੇ ਇੱਧਰ ਪਏ ਹੋਏ ਸੀਗੇ, ਇੱਥੇ ਪਹਿਲਾਂ ਆਪਣੇ ਇੱਦਾਂ ਹੀ ਪਏ ਹੋਏ ਸੀਗੇ। ਤੇ ਕੱਲ੍ਹ ਨੂੰ ਆਪਾਂ ਕਰਾਂਗੇ ਹੁਣ ਉੱਪਰ, ਤੇ ਨਾਲੇ ਉਹ ਜਿਹੜੇ ਗੋਲ ਨੇ ਉਹਨਾਂ ਦੇ ਵਿੱਚ ਆਪਣੇ ਕੋਲ ਮਿੱਟੀ ਪਈ ਹੈ, ਇਸ ਮਿੱਟੀ ਦੇ ਵਿੱਚ ਖਾਦ ਰਲਾ ਕੇ ਤੇ ਦੁਬਾਰਾ ਆਪਾਂ ਇਹਨੂੰ ਉਹਨਾਂ ਦੇ ਵਿੱਚ ਭਰ ਕੇ ਤੇ ਉਹਨਾਂ ਵਿੱਚ ਦੁਪਹਿਰ ਖਿੜੀ ਜਾਂ ਜਿਸ ਤਰ੍ਹਾਂ ਇਹ ਛੋਟੇ ਛੋਟੇ ਪੌ ਹੈਗਾ ਨਾ ਲੜੀਆਂ ਵਾਲਾ, ਇਹ ਇਹ ਸਿੰਪਲ ਤੇ ਤੇਲ ਵਾਲੇ ਡੱਬੇ ਨੂੰ ਕੱਟ ਕੇ ਉਹਦੇ ਵਿੱਚ ਲਾਇਆ ਹੋਇਆ ਵਾ। ਤੇ ਸੋ ਵੀ ਸ਼ੌਂਕ ਹੈ ਨਾ, ਨਿੱਕੇ ਨਿੱਕੇ ਕੰਮ ਆਪਾਂ ਨੂੰ ਬੜੀਆਂ ਖੁਸ਼ੀਆਂ ਜਿਹੀਆਂ ਦਿੰਦੇ। ਹੋਰ ਇਹ ਕੰਮ ਤੇ ਦੇਖਿਆ ਜਾਵੇ ਤਾਂ ਦੇਖੋ ਕੁਛ ਵੀ ਨਹੀਂ ਗਾ। ਤੇ ਚਲੋ ਜੀ, ਧੰਨਵਾਦ ਜੀ। ਕੱਲ੍ਹ ਨੂੰ ਉੱਪਰ ਵਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ, ਤੇ ਨਾਲੇ ਉਹਨਾਂ ਦੀ ਗੁਡਾਈ ਵਗੈਰਾ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।